ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਭਾਈ ਕੀ ਹਾਲ ਚਾਲ ਜੇ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਾ ਠੀਕ ਠਾਕ ਭਾਜੀ, ਬਹੁਤ ਵਧੀਆ ਠੀਕ ਠਾਕ ਜੀ ਭਾਜੀ।
ਹਾਂਜੀ ਵੀਰੇ, ਨਾਂ ਦੱਸਿਓ।
ਵੀਰ ਜੀ ਨਾਂ ਕਾਲਾ ਜੇ, ਪਿੰਡ ਸ਼ਿਕਾਰ ਮਾਛੀ ਦਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਜੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈਗਾ 6284375100।
ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ ਆਪਣੇ ਕੋਲ ਚੰਗੀਆਂ ਝੋਟੀਆਂ ਆ ਗਈਆਂ,
ਹਾਂਜੀ ਹਾਂ ਵੀਰ ਜੀ, ਝੋਟੀਆਂ ਅੱਜ ਹੀ ਆਈਆਂ ਜੀ, ਰਿਕਾਰਡ ਵਾਲੀਆਂ ਵੀਰ ਜੀ।
ਚੰਗੇ ਰਿਕਾਰਡ ਵਾਲੀਆਂ।
ਆ ਝੋਟੀ ਉਧਰ ਦੀ ਜੇ ਤੇ ਮੂੰਹੋਂ ਵੀ ਅਜੇ ਚਾਰ ਦੰਦ ਆ ਨਾ ਆ ਦੰਦ ਜੀ ਅਜੇ।
ਕੀ ਬਾਤ ਹੈ। ਅੱਛਾ ਜੀ, ਮੂੰਹੋਂ ਚਾਰ ਦੰਦ, ਉਧਰ ਦੀ ਝੋਟੀ।
ਹਾਂਜੀ ਆ ਲਓ।
ਕੀ ਬਾਤ ਹੈ ਜੀ, ਚੰਗੇ ਰਿਕਾਰਡ ਵਾਲੀ ਵੀਰੇ, ਤਾਂ ਕੱਦ ਕਾਠ ਵਾਲੀ।
ਹਾਂਜੀ ਇਹ ਅੱਜ ਹੀ ਆਈ ਹੈ। ਇਹ ਸਵੇਰੇ 8 ਵਜੇ ਝੋਟੀ ਇਹ ਹੋ ਗਿਆ ਆਂਦੀ।
ਅੱਛਾ, ਅੱਜ ਹੀ ਆਈ ਹੈ ਜੀ। ਠੀਕ ਹੈ ਜੀ। ਬੱਚਾ ਇਹਨੇ ਕੀ ਪਾਇਆ ਜੀ?
ਇਹ ਕੱਟੀ ਜੇ।
ਕੱਟੀ ਹੈਗੀ ਆ, ਕੱਟੀ ਚੰਗੇ ਸੀਮਨ ਦੀ ਪਾਈ ਹੈ ਜੀ।
ਹਾਂਜੀ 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 ਹਾਂਜੀ।
ਤਾਂ ਵੇਖੋ ਵੀਰਿਓ, ਚੰਗੀ ਝੋਟੀ ਆ, ਐ ਸਿੰਗ ਸੁੰਗ ਦੀ ਕੁਆਲਿਟੀ ਸ਼ਾਨਦਾਰ ਆ। ਤਾਂ ਵੀਰ ਜੀ ਨੇ ਕਿਹਾ ਕਿ ਇਹ ਲੈ ਕੇ ਆਏ ਆ ਝੋਟੀ, ਬਹੁਤ ਪਲੀ ਜੁੜੀ ਆ, ਥਣ ਥੁਣ ਬਹੁਤ ਵਧੀਆ ਲੱਗਿਆ ਵੀਰਿਓ ਝੋਟੀ ਨੂੰ। ਤਾਂ ਪਲ ਜੋੜ ਬਹੁਤ ਜ਼ਿਆਦਾ ਝੋਟੀ ਦਾ, ਕੱਦ ਕਾਠ ਵਾਲੀ ਆ ਵੀਰਿਓ, ਸੋਹਣੀ ਝੋਟੀ ਆ। ਲੈ ਉਹ ਲੈ ਘੁਮਾ ਲਾ, ਘੁਮਾ ਲਓ।
ਬਾਈ ਪਰਾਂ ਕਰ ਉਹਨੂੰ ਰਾਹ ਤੇ ਖਿਲਾ ਰਿਹਾ ਜਾ।
ਵੇਖੋ ਵੀਰਿਓ, ਐ ਪਲੀ ਜੁੜੀ, ਲੰਮੀ ਬੇਲ, ਤਾਂ ਵਜਨਦਾਰ ਆ ਵੀਰਿਓ ਝੋਟੀ,
ਵੀਰ ਜੀ ਇਹ ਨਾ ਕਹੇ ਵੀ ਝੋਟੀ ਛੋਟੀ ਨਹੀਂ ਜੀ ਹੈਗੀ ਕੋਈ, ਪੂਰੀ ਫੁੱਲ ਸਾਈਜ਼ ਆ, ਪੂਰਾ ਵੇਖ ਲਓ ਫੁੱਲ ਸਾਈਜ਼ ਆ।
ਆ ਵੱਡੀ ਝੋਟੀ ਆ। ਬਿਲਕੁਲ ਵੀਰ ਜੀ ਬਿਲਕੁਲ।
ਇਹ ਸੀਲ ਆ ਇੰਨੀ ਹੈ ਨਾ ਤੇ ਭਾਵੇਂ ਭਾਜੀ ਜਵਾਕ ਨੂੰ ਨਾ ਛੱਡੋ।
ਅੱਛਾ ਜੀ,
ਆ ਵੇਖੋ
ਕੀ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ ਗਈ ਹੈ ਨਾ ਜੀ। ਤਾਂ ਵੇਖੋ ਵੀਰਿਓ,
ਕਿਤੇ ਇੰਨੀ ਸੀਲ ਆ।
ਸੀਲ ਬੜੀ ਵੀਰੇ, ਬਿਨਾਂ ਬੱਚੇ ਤੋਂ ਬੈਠ ਦਿੰਦੀ ਹੈ ਹਨਾ।
ਹਾਂ ਇਦਾਂ ਹੀ
ਕੀ ਬਾਤ, ਧਾਰ ਵੀ ਬਹੁਤ ਮੋਟੀ ਆਈ।
ਮੈਂ ਭਾਜੀ ਮੈਂ ਕਹਿੰਦਾ ਕੋਈ ਗੱਲ ਹੋਵੇ ਤਾਂ ਹੋ ਗਿਆ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਪਲੀ ਜੁੜੀ ਝੋਟੀ ਆ, ਵੱਡੀ ਝੋਟੀ, ਕੱਦ ਕਾਠ ਵਾਲੀ ਆ। ਤਾਂ ਬੱਚਾ ਵੀ ਮਗਰ ਕੱਟੀ ਆ ਗਈ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ। ਇਹਨੂੰ ਅੱਜ ਸੂਈ ਨੂੰ ਭਾਜੀ ਦਿਨ ਅੱਠਵਾਂ ਦੇ ਨੇ, ਚਲੋ ਇੱਕ ਦੋ ਦਿਨ ਕੋਈ ਹੋਰ ਤੇ ਦੇਗਾ।
ਠੀਕ ਆ ਜੀ। ਅੱਛਾ ਜੀ, ਬਿਲਕੁਲ। ਅੱਛਾ ਜੀ,
ਤੇ ਝੋਟੀ ਥੱਲੇ ਇਸ ਟਾਈਮ ਜਿਹੜਾ ਦੁੱਧ ਤਾਂ ਨਾ ਅੱਠਾਂ ਤੋਂ ਉੱਪਰ ਹੋਏਗਾ, ਪਰ ਸਾਨੂੰ ਉਹਨਾਂ ਨੇ 10 ਕਿਲੋ ਕਿਹਾ ਵਾ।
ਅੱਛਾ ਜੀ, ਠੀਕ ਹੈ ਜੀ।
ਉਹ ਬਾਬਾ ਅਸੀਂ ਕੋਈ ਵੀ ਆਏਗਾ ਨਾ ਭਰਾ 8 ਕਿਲੋ ਨੂੰ ਅਮਨ ਆ ਕੇ ਆ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ।
ਤਾਂ ਬਾਕੀ ਵੀਰ ਜੀ ਚਵਾ ਚੂ ਤੇ ਤੁਸੀਂ ਦਿਖਾਈ ਦਿੱਤਾ, ਇੱਕ ਨੰਬਰ ਲੱਗਿਆ।
ਮੈਂ ਕਹਿੰਦਾ ਭਾਜੀ ਵੇਖੋ ਕਿਤੇ ਇੰਨੀ ਸੀਲ ਭਾਵੇਂ ਹੇਠਾਂ ਫੇਰ ਹੋ ਜਾਊ। ਆ ਲੋ, ਆ ਲੋ, ਇਹੋ ਜੀ ਨਹੀਂ ਫਿਰ ਝੋਟੀ ਸੀਲ ਆ, ਫਿਰ ਇਹ ਨਹੀਂ ਵੀ ਕਿਸੇ ਟਾਈਮ ਕੋਈ ਡੰਗਰ ਕਰੇ ਕੋਈ ਅਗਲੀ ਵਾਰ
ਕੀ ਬਾਤ ਹੈ, ਸੋਹਣੀ ਬੜੀ ਝੋਟੀ ਹੈ ਨਾ ਜੀ, ਸੀਲ ਝੋਟੀ ਆ। ਤਾਂ
ਚਵਾਈ ਬੜੀ
ਬਿਲਕੁਲ
ਆਉਂਦਾ।
ਪੋਲੀ
ਇਹੋ ਜਿਹੇ ਪਸ਼ੂ ਤੇ ਵੀਰ ਜੀ ਲੰਮਾ ਟਾਈਮ ਦੁੱਧ ਦਿੰਦਾ
2 1.5 2 ਕਿਲੋ ਗਾੜ ਆ, 1.5
ਹਾਂਜੀ ਹਾਂਜੀ ਹਾਂਜੀ
ਹਨਾ ਜੀ।
2 ਕਿਲੋ ਪਹਿਲਾਂ ਝੋਟੀ ਦੀ ਗਾੜ ਆ ਇੰਨੀ।
ਹਾਂਜੀ।
ਠੀਕ ਹੈ ਜੀ।
ਦੁੱਧ ਜੇ ਹੋਰ 11 11 12 11 ਕਿਲੋ ਦੁੱਧ ਇਹ ਵਾਜੇਗੀ ਪਾਇਆ ਗੋਇਆ ਲੱਗਾ।
ਤਾਂ ਵੇਖੋ ਵੀਰਿਓ, ਵੱਡੀ ਝੋਟੀ ਕੱਦ ਕਾਠ ਵਾਲੀ ਆ, ਪਲੀ
ਨਾ ਨਾ
ਜਿੱਧਰੋਂ ਮਰਜ਼ੀ ਪੈ ਜਾਓ, ਤਿੰਨੇ ਪਾਸੇ, ਭਾਵੇਂ ਉਧਰੋਂ ਭਾਵੇਂ ਮਗਰੋਂ।
ਜੁੜੀ ਹਨਾ ਵੀਰੇ।
ਆ ਵੇਖੋ,
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਝੋਟੀ ਦੇਣੀ?
ਵੀਰ ਜੀ, ਇਹੋ ਜਿਹਾ ਤੇ ਹੁਣ ਰੋਜ਼ ਹੀ ਸੁਣੀਦਾ, ਕੋਈ ਇੱਕ 20 ਆਂਦਾ, ਕੋਈ ਲੱਖ ਆਂਦਾ, ਪਰ ਉਦਾਂ ਜੇ ਸੋਚੀਏ ਤਾਂ ਹਾਕੇ ਦਾ ਵੀ ਇੱਕ ਦਾ ਵਾ, ਪਰ ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ ਮੁੱਲ ਹੀ ਲੈਣ ਦੇ ਨਾਲ ਕਰਨੇ ਆ।
ਹਾਂਜੀ। ਅੱਛਾ ਜੀ, ਕਿੰਨੇ ਦੀ?
ਜੇ ਜੈਸ ਨੋ ਹੋਣੀ 82,000 ਦੇ ਵਿੱਚ 100 ਰੁਪਿਆ ਕਿ ਛੋਟ ਹੀ ਹੋਣੀ ਬਸ।
82,000 ਦੀ।
ਹਾਂਜੀ ਭਾਈ, ਐਵੇਂ ਪਤਾ ਕੀ ਲੱਖ ਮੰਗ ਕੇ ਹੌਲੀ ਹੌਲੀ ਆਈ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਵੀਰੇ ਨਹੀਂ, ਮੇਰੀ ਗੱਲ ਸੁਣੋ, ਰੇਟ ਤੁਹਾਡਾ ਸੋਹਣਾ, ਰੇਟ ਤੁਸੀਂ ਜਾਇਜ਼ ਕੀਤਾ, ਪਲੀ ਜੁੜੀ ਝੋਟੀ ਆ, ਮਗਰ ਵੀ ਕੱਟੀ ਆ।
ਹਾਂਜੀ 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 ਹਾਂਜੀ।
ਤਾਂ ਵੀਰੇ ਛੋਟ ਕਰਾ ਦਿਆਂ?
ਮੈਂ ਬਿਲਕੁਲ ਜਾਇਜ਼ ਹੀ ਆਖਿਆ
ਹਾਂ ਨਾ, ਪੂਰੇ 80,000 ਦੀ।
ਭਾਈ, 80,000 ਦੀ ਸਾਨੂੰ ਨਹੀਂ ਏਦਾਂ ਦੀ ਕਿਤੇ ਮਿਲਣੀ।
ਹੁਣ 80 ਦੀ ਹੋਣੀ ਜੇ, ਨਾ ਕਹੇ ਵੀ 500 1000 78 ਲੈ ਲੈਣ।
500 ਔਰ ਚ ਔਰ ਚ ਛੋਟ ਹੋਣੇ ਰੁਪਏ,
80 ਦੀ।
ਛੋਟ ਆਪਣੀ ਮਰਜ਼ੀ ਨਾਲ ਜਿੰਨਾ 100 200 ਜਿੰਨਾ ਮਰਜ਼ੀ।
ਛੋਟ ਹੋਣੇ 200 ਰੁਪਏ। ਚਲੋ ਸਾਡੀ ਖੁਸ਼ੀ ਨਾਲ ਜਿੰਨਾ
ਠੀਕ ਹੈ ਵੀਰੇ।
ਹਾਂ,
ਤਾਂ ਵੇਖੋ ਵੀਰਿਓ, 80,000 ਦੀ ਹੋ ਜੂ, ਸੋਹਣੀ ਝੋਟੀ ਆ, ਬੱਚਾ ਵੀ ਚੰਗੇ ਸੀਮਨ ਦਾ ਪਾਇਆ ਇਹਨੇ, ਐ
ਲੋ ਪੁੱਛੋ ਆਪ ਕੀ
ਆਏ ਕੱਟੀ ਬੋੜੀ ਲੋਈ ਆ ਅਜੇ ਤਾਜੀ ਸੂਈ, ਸਿੰਘ ਉਦਾਂ ਹੀ ਨਿਕਲਿਆ, ਟੀਕਾ ਆ ਗਿਆ।
ਲੋਈ ਚ ਕੱਟੀ ਪਲੀ ਹੈ ਨਾ ਵੀਰੇ, ਲੋਈ ਚ ਆਈ।
ਵੇਖੋ, ਥਣ ਵੀ ਦੋ ਅਗਲੇ ਚਿੱਟੇ ਜੀ।
ਅੱਛਾ ਜੀ, ਲੋਈ ਚ।
ਆ ਵੇਖੋ, ਝੋਲੀ ਝੁਲੀ ਹੁਣ ਤੋਂ ਬੜੀ ਚੰਗੀ ਹੈ।
ਠੀਕ ਹੈ ਵੀਰੇ, ਠੀਕ ਹੈ। ਸੋਹਣਾ ਬੱਚਾ ਪਾਇਆ ਜੀ ਇਹਨੇ, ਸੋਹਣਾ ਬੱਚਾ ਪਾ ਲਿਆ।
ਹਾਂਜੀ ਹਾਂਜੀ, ਕੋਈ ਸਾਂਭੂਗਾ ਕੋਈ ਚੰਗੀ ਰਕਮ ਵੱਟੀ ਰਕਮ।
80,000 ਦੀ।
ਜੀ ਇੰਨੇ ਦਾ ਹੁੰਦਾ ਵੀ ਕੀ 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 ਇਹ ਸੋਚੀਏ
ਨਹੀਂ, ਵਜਨਦਾਰ ਆ, ਵੱਡੀ ਝੋਟੀ ਹੈ ਵੀਰੇ।
ਇੰਨੇ ਦੀਆਂ ਤੋਕੜਾਂ ਵੀ ਗਈਆਂ ਆਂਦੀਆਂ
ਹੈਂ, ਇੰਨੇ
ਤੁਹਾਡਾ ਰੇਟ ਜਾਇਜ਼ ਹੁੰਦਾ ਤਾਂ ਹੀ ਤਾਂ ਤੁਹਾਡਾ ਪਸ਼ੂ ਜਲਦੀ ਵਿਕਦਾ।
ਇੰਨੇ ਇੰਨੇ ਦੀਆਂ ਲੋਕੀ ਅੱਠ ਅੱਠ ਮਹੀਨਿਆਂ ਦੀਆਂ ਸੂਈਆਂ ਦੇ ਆਂਦੇ ਨੇ, ਇਹਦੇ ਸੱਜਰ ਸੂਈ ਹੈ।
ਬਿਲਕੁਲ ਨਹੀਂ, ਜਾਇਜ਼ ਰੇਟ ਆ ਜੀ।
ਇਹਨੂੰ ਉਧਰ ਕੇ
ਠੀਕ ਹੈ ਜੀ।
ਨਾ ਤੇ
ਖੋਲ ਕੇ ਨਾ
ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ।
ਆ ਹਾਥੀ ਆ ਗਿਆ
ਵੀਰ ਜੀ, ਝੋਟੀ ਤੁਸੀਂ ਪਹਿਲਾਂ ਵੇਖੋ ਆਪਣੇ ਕਿੱਥੇ ਆਉਂਦਾ ਹੀ ਜੀ ਹੈਂ, ਵੇਖ ਲਓ ਫੁੱਲ ਸਾਈਜ਼ ਆ ਹੈਂ।
ਐ ਕੱਦ ਕਾਠ ਫੁੱਲ ਆ ਵੀਰੇ, ਕਹਿਣ ਦੀ ਗੱਲ ਨਹੀਂ ਕੋਈ, ਫੁੱਲ ਵੱਡੀ ਝੋਟੀ ਆ ਜੀ। ਬਿਲਕੁਲ ਜੀ, ਬਿਲਕੁਲ। ਤਾਂ ਵੇਖੋ ਵੀਰੇ, ਇਹ ਗੱਭਣ ਆ ਜੀ।
ਹਾਂਜੀ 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 ਭਾਜੀ,
ਕਿਆ ਬਾਤ ਹੈ।
ਹਾਥੀ ਜਿੱਡੀ ਝੋਟੀ ਆ।
ਤਾਂ ਵੇਖੋ ਵੀਰੇ, ਗੱਭਣ ਝੋਟੀ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਤੇ
ਆ ਵੇਖੋ,
ਆ ਵੀ ਸੀਲ।
ਸੀਲ ਨਸਲ ਆ ਫਿਰ ਹਨਾ ਜੀ।
ਇੱਧਰ ਭਾਜੀ ਸਿੰਘ ਦੀ ਕੁਆਲਿਟੀ ਲਓ।
ਚੌਗੀ ਹੋਣੀ ਮੂੰਹ ਚੌਗੀ ਛਿੱਗੀ ਹਜੇ ਤੇ ਹਜੇ
ਐ ਸਿਰਾ ਹੀ ਲੱਗਾ ਵੀਰ ਜੀ, ਸੋਹਣੀ ਝੋਟੀ ਆ ਜੀ, ਸਿੰਗ ਦੀ ਕੁਆਲਿਟੀ ਵੀ ਸੋਹਣੀ ਆ।
ਇੱਕ ਵਾਰੀ ਚੈੱਕ ਤੇ ਕਰਾਓ, ਲੇਵਾ ਚੈੱਕ ਕਰੋ, ਇਹ ਸੂਣ ਕੇ 4-5 ਦਿਨ ਪਏ ਆ।
ਹਜੇ ਵੀ ਭਾਜੀ 5-6 ਦਿਨ ਖੜਦੀ ਨੀ ਝੋਟੀ ਨੇ, ਬਰਫਾਂ ਨੂੰ ਸੂਈ ਹੋ ਜਾਣਾ।
ਤੋਰੋ ਵੀਰੇ, ਹਜੇ 5-6 ਦਿਨ ਬਾਕੀ ਨੇ ਸੂਣ ਚ। ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਐ ਸੋਹਣਾ ਲੇਵਾ ਲੱਗਿਆ, ਤਾਂ ਫੁੱਲ ਕੱਦ ਕਾਠ ਵਾਲੀ ਆ। ਤੋਰਦੇ ਤੋਰਦੇ।
ਕੋਈ ਝੋਟੀ ਨਹੀਂ ਜਿਹਨੂੰ ਆਂਹਦੇ ਫੁੱਲ ਸਾਈਜ਼, ਜਿਹਨੂੰ ਆਂਹਦੇ ਪੂਰੀ ਵੱਡੀ।
ਠੀਕ ਹੈ ਜੀ।
ਸੂਆ ਪਹਿਲਾ ਵਾ ਜੀ?
ਹਜੇ ਆਰਡਰ ਦੀ ਕੁਆਲਿਟੀ ਵੇਖ, ਇਹ ਪਹਿਲਾਂ ਸੂਣੀ ਜੇ,
ਹਾਂਜੀ ਹਾਂਜੀ ਹਾਂਜੀ।
ਅੱਛਾ, ਸੂਆ ਪਹਿਲਾ ਆ ਗਿਆ।
ਪਹਿਲਾਂ ਸੀਲ ਆ, ਕੋਈ ਉਦਾਂ ਦੀ ਨਹੀਂ ਹੈ।
ਵੇਖੋ ਵੀਰੇ, ਝੋਟੀ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰੋ।
ਇੱਕ ਕੱਦ ਲੇਵੇ ਦੀ ਕੁਆਲਿਟੀ ਚੈੱਕ ਕਰੋ, ਕਿ ਪਾਸੋਂ ਨੂੰ ਹੈ ਵੀ ਜੈਡ ਬਲੈਕ।
ਹੈ ਵੀ ਜੈਡ ਚ ਪੂਰੀ।
ਜੈਡ ਬਲੈਕ ਹੈ, ਵੱਡੀ ਝੋਟੀ ਹੈ ਨਾ ਵੀਰੇ?
ਕਈ ਨਾ ਉਹਨਾਂ ਪਹਿਲਣਾ ਹੀ ਆਂਦੀਆਂ ਉਹਨਾਂ ਨੇ ਹਰਿਆਣਿਓਂ, ਸਾਰੀਆਂ ਪਹਿਲਣਾ ਹੀ
ਮੈਂ ਕਹਿੰਦਾ ਭਾਜੀ ਕਿਸੇ ਕੋਲੋਂ। ਹਾਂਜੀ।
ਠੀਕ ਆ ਜੀ,
ਹੈ ਵੀ ਦੰਦਾਂ 'ਚ। ਆਰਡਰ ਦੀ ਕੁਆਲਿਟੀ ਇਹ ਸੂਣ ਤੱਕ ਦੂਣੀ ਜ਼ਬਾਨ ਲੈਣੀ ਝੋਟੀ ਆ।
ਸੋਹਣਾ ਥਣ ਲੱਗਿਆ।
ਵੇਖੋ ਇਦਾਂ ਦਾ ਲੇਵਾ ਦੂਜੇ ਤੀਜੇ ਸੂਏ ਵਾਲੀਆਂ ਝੋਟੀਆਂ ਲੱਗਾ ਹੁੰਦਾ।
ਬੜੀ ਬਾਨੀ ਜੇ।
ਬਿਲਕੁਲ ਵੀਰੇ।
ਆਹ ਵੇਖੋ ਹੁਣੇ ਆ ਅਗਾੜ ਵਾਲਾ ਥਣ ਵੇਖੋ, ਸੀਲ ਆ ਡਲਗਦੀ ਕੈਮਰੇ ਕਰਕੇ ਉਦਾਂ ਹੀ।
ਆਹ ਵੇਖੋ, ਹੈ ਵੀ ਸੀਲ ਆ।
ਠੀਕ ਆ ਜੀ,
ਹਾਂ,
ਚੀਪਾ ਬੜਾ ਪੋਲਾ ਆ,
ਠੀਕ ਆ ਜੀ।
ਮੈਂ ਕਹਿੰਦਾ ਵੀ ਭਾਜੀ ਹੱਥ 'ਚ ਫੜਿਆ ਜਿੱਦਾਂ ਐਉਂ ਕਰੀਏ ਨਾ,
ਹੱਥ 'ਚ ਫੜਿਆ ਆਪੇ ਵਗਦਾ ਥਣ,
ਹਾਂਜੀ।
ਇੰਨੀ ਇਹਦੀ ਧਾਰ ਕੋਲ ਨਹੀਂ ਹੈ।
ਅੱਛਾ ਜੀ,
ਆ ਵੇਖੋ ਸੀਲ ਆ ਫਿਰ।
ਠੀਕ ਆ ਜੀ।
ਹਾਂਜੀ
ਤਾਂ ਵੀਰ ਜੀ, ਇਹ ਝੋਟੀ ਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਵੀਰ ਜੀ, ਇਹ ਤੇ ਝੋਟੀ ਦਾ ਤੇ ਜਿੰਨਾ ਆਖ ਲਈਏ ਨਾ ਓਨੇ ਇੱਕ ਘੱਟ ਨੇ ਪੈਸੇ।
ਹੂੰ, ਇਹ ਸੋਹਣੀ ਝੋਟੀ ਆ ਜੀ।
ਹਾਂਜੀ, ਇਹਦਾ ਮੁੱਲ ਤੇ ਕਰਨ ਨੂੰ ਕਰੀ ਡੇਢ, ਪਰ ਅਸੀਂ ਡੇਢ ਨਹੀਂ ਕਰਨਾ, ਅਸੀਂ ਲੈਣ ਜੈਸ ਨੋ ਵਾਲਾ ਕੰਮ ਕਰਨਾ।
ਅੱਛਾ ਜੀ। ਹਾਂਜੀ,
1 ਲੱਖ ਤੇ 1,12,000 ਦੀ ਜੈਸ ਨੂੰ ਹੀ ਹੋਣੀ ਹੈ ਤੇ ਛੋਟ ਹੀ ਹੋਣੀ ਸਾਡੀ।
1.12 ਦੀ।
ਪਰ ਇਦਾਂ ਦੀ ਕੱਟੀ ਦਿੰਦਾ ਨਹੀਂ ਕੋਈ।
ਪਰ ਇਹ ਇਦਾਂ ਦੀ ਕੋਈ ਝੋਟੀ ਨਹੀਂ ਦਿੰਦਾ
ਆ ਕੱਦ ਵੇਖ ਲਓ ਪਿੱਛੇ ਆਪੇ ਹਿਸਾਬ ਲਾ ਲਓ।
ਨਹੀਂ ਜੈ, ਠੀਕ ਆ ਜੀ, ਰੇਟ ਠੀਕ ਆ।
ਐਵੇਂ।
ਸੋਹਣੀ ਝੋਟੀ ਆ, ਵੱਡੀ ਝੋਟੀ ਆ, 1.12 ਦੀ।
ਆਹ ਵੇਖੋ, ਆਹ ਵੇਖੋ ਪਤਲੀ ਚਮੜੀ।
ਤਾਂ ਵੀਰ ਜੀ ਹਾਂ ਨਾ ਕਰੀਏ ਤਾਂ ਕਿਹੜਾ ਵੀਰਾਂ ਨੂੰ ਕਿਰਾਏ ਪੈ ਜਾਂਦੇ ਹਨਾ, ਪੂਰੇ 1.10 ਦੀ।
ਹਾਂਜੀ, ਆ ਵੇਖੋ। ਹਾਂਜੀ ਭਾਜੀ, ਝੋਟੀ ਇਹਨੇ ਦੀ ਕੋਈ ਬਾਹਰੋਂ ਨਹੀਂ ਇਹ ਦਿੰਦਾ।
ਜਾਣ ਦਿਓ, ਕੋਈ ਨਾ ਕੋਈ ਯਾਦ
ਵੇਖ ਲਓ ਤੁਸੀਂ
ਇਹ
ਕਰੂਗਾ ਵੀਰ, ਖੜੂਗਾ।
ਆਪ,
ਤਾਂ ਸੋਹਣੀ ਝੋਟੀ ਆ ਵੀਰਿਓ, ਤਾਂ ਪਲੀ ਜੁੜੀ ਬਹੁਤ ਜ਼ਿਆਦੀ ਆ ਝੋਟੀ।
ਇੱਕ ਵਾਰੀ ਫੇਰ ਤੁਹਾਨੂੰ ਖੋਲ ਕੇ ਵਿਖਾ ਦਈਏ।
ਇੱਕ ਵਾਰੀ ਫੇਰ ਖੋਲ ਕੇ
ਤੇ ਰੇਟ ਚੈੱਕ ਕਰ ਲਓ ਵੀਰਾਂ ਦਾ, ਰੇਟ ਹਰ ਵੀਡੀਓ 'ਚ ਵੀਰ ਦਾ ਜਾਇਜ਼ ਹੁੰਦਾ।
ਪਹਿਲਾਂ ਨਹੀਂ 13 13 14 13 ਕਿਲੋ ਦੁੱਧ ਚਵਾਏਗੀ, ਪਹਿਲਾਂ ਨਹੀਂ 13 14 ਕਿਲੋ ਦੁੱਧ ਚਵਾਏਗੀ, ਗਰੰਟੀ ਨਾ।
ਨਹੀਂ, ਰੇਟ ਜਾਇਜ਼ ਆ ਜੀ, ਰੇਟ ਮੰਨ ਜਾਇਜ਼ ਆ ਵੀਰੇ। ਬਾਕੀ ਵੀਰਾਂ ਨੂੰ ਬੇਨਤੀ ਆ, ਵੀਰੇ ਤੁਸੀਂ ਇੱਥੇ ਚੱਲ ਕੇ ਆਓਗੇ, ਤੁਹਾਨੂੰ ਅੱਜ ਬਹੁਤ ਸੋਹਣੀਆਂ ਝੋਟੀਆਂ ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ।
ਇਹ ਕਹਿੰਦੇ ਬਰੀਡ ਤੇ ਨਸਲ ਦੇ, ਨਸਲ ਦੇ ਇਹ ਕੋਈ ਘਰ ਵੀ ਵੱਜੀ ਸੋਹਣੀ, ਕੋਈ ਆਊਗਾ ਰਿਸ਼ਤੇਦਾਰ ਕਹੂਗਾ ਵੀ ਘਰ ਦੀ ਝੋਟੀ ਵੱਜੀ ਹੈ, ਕਾਲਾ ਸੋਨਾ ਆਂਦੇ ਸੋਨਾ ਹੀ ਅੱਛਾ।
ਬਿਲਕੁਲ ਬਾਊ, ਬਿਲਕੁਲ ਜੀ। ਸੋਹਣੀ ਝੋਟੀ ਆ, ਵੱਡੀ ਝੋਟੀ ਆ ਵੀਰੇ।
ਫਿਰ ਸਾਫ ਆ, ਫਿਰ ਸ਼ਕੀਨ ਆ, ਕਿਸੇ ਗੱਲੋਂ ਉਹੋ ਜੀ ਨਹੀਂ ਹੈਗੀ।
ਇਹ ਨੀ ਵੀ ਕੋਈ ਵੇਖਾ ਪਹਿਲਣਾ ਪਹਿਲਣਾ ਹੱਥ ਨਹੀਂ ਮਾਰ ਦਿੰਦੀਆਂ,
1.10 ਦੀ ਹਾਂ ਨਾ, ਹਨਾ ਵੀਰੇ?
ਇਹ ਜੀ ਹਾਂ ਨਾ ਹੀ ਫਿਰ ਹੋਣੀ ਜੇ।
ਠੀਕ ਆ ਜੀ।
ਜੇ ਕੋਈ ਕਹੇ ਨਾ ਵੀ ਇੱਕ ਦੋ ਲੈ ਕੇ ਚਾਰ, ਉਹ ਇੱਕ ਗੱਲ ਨਹੀਂ ਬਣ।
ਨਹੀਂ, ਸੋਹਣੀ ਝੋਟੀ ਹੈ।
ਵੇਖ ਕਈ ਹੱਥ ਨਹੀਂ ਲਾਉਣ ਦਿੰਦੀਆਂ। ਆਹ ਵੇਖੋ ਇਹ ਸੂਪ
ਇਹ ਵੀ ਹੋਣ ਦਾ ਰੇਟ ਆ, ਜਿੱਦਣ ਚ ਝੋਟੀ ਪਈ ਸੂ ਫਿਰ ਉਹ ਉਦਾਂ ਰੇਟ ਹੋਰ ਹੋਏਗਾ।
ਅੱਛਾ ਜੀ, ਤਾਂ ਵੇਖੋ ਵੀਰਿਓ, ਕਿਆ ਬਾਤ ਹੈ, ਸੋਹਣੀ ਝੋਟੀ ਕੱਦ ਕਾਠ ਵਾਲੀ।
ਹਾਂਜੀ ਹਾਂਜੀ।
ਤਾਂ ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਰੇਟ ਸੋਹਣਾ ਵੀਰ ਨੇ ਕੀਤਾ।
ਹੁਣ ਤੋਂ ਹੀ ਗਿੱਠ ਗਿੱਠ ਥਣ ਆ।
ਹੁਣ ਥਣ ਦੀ ਕੁਆਲਿਟੀ
ਤਾਂ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣਾ ਹੁਣ ਤੋਂ ਹੀ।
ਵੇਖੋ, ਥਣ ਦੀ ਕੁਆਲਿਟੀ ਵੇਖੋ, ਗਿੱਠ ਗਿੱਠ ਤੇ ਲੱਗਾ ਵਾ।
ਕਿਆ ਬਾਤ ਹੈ ਜੀ, ਸੋਹਣਾ ਲੇਵਾ ਲੱਗਿਆ। 1.10 ਚ ਵੀਰ ਜੀ ਛੋਟ ਛਾੜ ਕਰ ਦਿਓ ਕੋਈ ਨਾ, ਹਨਾ?
ਹਾਂਜੀ, ਕੋਈ ਨਹੀਂ, ਹੋ ਜਾਏਗੀ।
ਠੀਕ ਆ ਜੀ। ਤਾਂ ਵੀਰੇ ਤੀਜੇ ਨੰਬਰ ਤੇ ਆ ਗਈ ਮੈਂ।
ਵੀਰ ਜੀ, ਇਹ ਝੋਟੀ ਆਂਦੀ ਸੀ ਸੂਣ ਵਾਲੀ, ਠਹਿਰ ਜਾ ਇੱਕ ਮਿੰਟ।
ਅੱਛਾ ਜੀ,
ਇਹ ਸੂਣ ਵਾਲੀ ਝੋਟੀ ਆਂਦੀ ਸੀ 1,08,000 ਦੀ।
ਅੱਛਾ ਜੀ, ਗੱਬਣ।
ਅੱਜ ਚੌਥਾ ਦਿਨ ਹੋਇਆ ਸੂਈ ਨੂੰ, 7 ਕਿਲੋ ਉਹ ਬਲੂ ਹੈ।
7-8 ਕਿਲੋ।
ਪਰ ਅਗਲਾ ਥਣ ਉੱਧਰ ਲਾਣਾ, ਉਹ ਚੋਂ ਧਾਰਾਂ ਸਾਰੀਆਂ 6-7 ਹੁੰਦੀਆਂ ਨੇ।
ਹਾਂਜੀ, ਅੱਛਾ ਜੀ,
ਉਹ ਘਟ ਗਿਆ ਥਾਂ, ਸੂਣ ਵਾਲੀ ਪਾਸ ਹੋ ਗਈ ਤੇ
ਸੂਣ ਵਾਲੀ ਹੋ ਗਈ ਪਾਸ ਤੇ ਹੁਣ ਨਹੀਂ ਹੋਈ।
ਅੱਛਾ।
ਕਿਉਂ?
ਹੁਣ ਤਿੱਲੜ ਮੰਨ ਲਏ ਕੋਈ ਵੀਰ ਹਨਾ,
ਹਾਂਜੀ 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 ਹਾਂਜੀ
ਮੰਨ ਤੇ ਭਾਅ ਵੀ ਤਿੱਲਰ ਵਾਲਾ ਹੀ ਕਰਨਾ,
ਤਿੱਲੜ ਵਾਲਾ ਭਾ ਕਰਨਾ।
ਹਾਂਜੀ। ਹੁਣ ਅਸੀਂ ਜਿਹੜਾ ਰੇਟ ਆ ਨਾ ਕੋਈ ਕਿਤੇ ਹਿੱਲਣ ਵਾਲਾ, ਇਹ ਆ ਵੀ ਇਹ ਨਾ ਕਹੇ ਵੀ ਝੋਟੀ ਛੋਟੀ ਨਹੀਂ ਕੋਈ, ਝੋਟੀ ਪੂਰੀ
ਪਰ ਦੁੱਧ 11-12 ਕਿਲੋ ਕਰ ਜੇਗੀ।
ਸੋਹਣੀ ਝੋਟੀ ਆ, ਵੱਡੀ
ਜੇ ਕੋਈ
ਵੱਡੀ ਝੋਟੀ, ਫੁੱਲ ਸਾਈਜ਼ ਆ।
ਝੋਟੀ ਆ ਵੀਰਿਓ। ਵੇਖੋ ਐ ਮੰਜਾ ਡੈਂਦਾ ਉੱਪਰ, ਪਰ ਵੀਰ ਨੇ ਸੱਚਾਈ ਦੱਸਤੀ ਕਿ ਇੱਕ ਥਾਂ ਤੋਂ ਵੀਰਿਓ ਤਿਲ ਹੋ ਗਈ।
ਹਾਂਜੀ
ਅਗਲਾ ਥਾਂ ਨਾ ਜੀ।
ਮਾੜਾ ਮਾਤਰ ਮੇਰਾ ਵੀ ਕੋਈ ਚੰਗੀ ਝੋਟੀ ਕੋਈ ਘਰ ਵਾਸਤੇ ਦੁੱਧ 11-12 ਕਿਲੋ ਦੇਗੀ, ਮਗਰ ਕੱਟਾ ਵਾ।
ਹਾਂ
ਚਵਾਈ ਚ ਵੀ ਪੋਲੀ 7-8 ਕਿਲੋ ਬੋਲਾ, ਦੁੱਧ 11-12 11 ਕਿਲੋ ਕਰ ਜੇਗੀ ਤਿੱਲੜ ਝੋਟੀ।
ਤੇ ਵੀਰ ਜੀ ਥਾਣ ਅਗਲਾ ਜੀ।
ਹਾਂਜੀ, ਅਗਲੇ ਪਰਲੇ ਥਾਂ ਤੋਂ ਕਿਲੋ ਦੁੱਧ ਹੋਊਗਾ, ਇੱਕ ਥਾਂ ਚੋਂ ਹੀ ਅਗਲੇ ਤੋਂ
ਹਾਂਜੀ ਹਾਂਜੀ, ਅਗਲਾ ਅਗਲਾ
ਅੱਛਾ ਜੀ, ਚੰਗੀ
ਕਿਲੋ ਦੁੱਧ ਹੋਊ।
ਇੱਥੇ ਬਾਹਰ ਨੂੰ ਉਰਲੇ ਬੰਨੇ
ਝੋਟੀ ਸੀ। ਤਾਂ ਵੀਰਿਓ ਬੱਚਾ ਕੀ ਪਾਇਆ ਇਹਨੇ ਜੀ?
ਮਗਰ ਕੱਟਾ ਆ ਗਿਆ ਜੀ, ਤਾਜੀ ਸੂਈ ਅੱਜ ਤੀਜਾ ਚੌਥਾ ਦਿਨ ਜੀ।
ਕੱਟਾ ਗਿਆ ਜੀ। ਠੀਕ ਆ ਜੀ।
ਇਹ ਵੀ ਸੀਲ ਦੇਖੋ।
ਆ ਜੀ ਇਹਨੇ ਇੱਧਰਲਾ।
ਆਹ ਥਾਣ ਅਗਲਾ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਉਹ ਤਾਂ ਚੱਲ ਵੀ ਸਕਦਾ ਕਿਹੜੀ ਕਿਸਮਤ ਆਈ ਤੇ ਚਲੋ ਚੱਲਿਆ ਸੀ ਉਦਣ।
ਇਹ ਅਗਲੇ ਥਾਂ ਤੋਂ ਆ ਗਏ। ਸੋਹਣੀ ਝੋਟੀ ਆ ਜੀ।
ਹਾਂਜੀ ਹਾਂਜੀ,
ਆ ਵੀਰਿਓ ਬੱਚਾ ਆ ਗਿਆ ਜੀ।
ਕੱਟਾ ਮਗਰ।
ਠੀਕ ਹੈ ਜੀ। ਤਾਂ ਵੀਰਿਓ ਵੀਰ ਨੇ ਸੱਚਾਈ ਦੱਸੀ ਜੋ ਬਿਲਕੁਲ ਹੀ ਕਿ ਤੇਲ ਆ ਗਈ ਆ।
ਇਹ ਵੀ ਜੈਡ ਬਲੈਕ ਕੱਟੀ ਆ ਵੇਖੋ। ਇਹ ਨੀ ਬੰਦਾ ਕਈ ਵੇਖ ਕਹਿ ਦਿੰਦਾ ਵੀ ਆਨਲਾਈਨ ਘੱਲ ਦਿੰਦਾ, ਉੱਥੇ ਜਾ ਕੇ ਆਇਆ, ਸਾਡਾ ਉਹ ਕੰਮ ਨਹੀਂ, ਸੱਚਾਈ ਵਾਲਾ ਕੰਮ।
ਨਹੀਂ ਨਹੀਂ, ਸੱਚਾਈ ਹੈ ਵੀਰ ਜੀ ਤੁਹਾਡੀ, ਜੋ ਕੁਝ ਹੁੰਦਾ ਤੁਸੀਂ ਉਹੀ ਦੱਸਦੇ ਹੋ।
ਵੀਰ ਜੀ, ਜੋ ਕੁਝ ਹੁੰਦਾ ਉਹ ਤਾਂ।
ਇੱਕ ਤਾਂ ਹੀ ਤਾਂ ਵਪਾਰੀ ਵੀਰ ਪਸ਼ੂ ਖੜਦੇ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਇਹ ਨਾ ਕਹੇ ਵੀ ਕੋਈ ਝੋਟੀ ਛੋਟੀ ਨਹੀਂ, ਪੂਰੀ ਫੁੱਲ ਸਾਈਜ਼।
ਸਾਰੇ ਸਰੀਰ ਤੇ ਨਾੜਾਂ ਨਾਲ ਭਰੀ ਆ ਵੇਖੋ ਝੋਟੀ, ਹੈ ਵੀ ਕਾਲੀ ਬੰਬ ਜੰਮ।
ਵੀਰ ਜੀ ਹੁਣ ਇਹਦਾ ਮੁੱਲ ਕੀ ਕਰ ਦੇਣਾ?
ਵੀਰ ਜੀ ਹੁਣ ਤੇ ਮੁੱਲ ਜੇ ਤੇ ਹੁੰਦਾ ਫੇਰ ਤੇ ਪੂਰੇ ਦੀ ਸੀ, ਹੁਣ ਇਹਦਾ ਮੁੱਲ ਜੇ ਆ ਫਟਰਾਂ ਵਾਲਾ ਹੋਣਾ।
ਕਿੰਨੇ ਦੀ ਹੈ ਜੀ ਵੀਰ?
ਇਹ ਹਾਂ ਨਾ 70,000 ਦੀ ਹੋਣੀ ਹੈ ਬਾਰੇ।
70 ਦੀ?
ਹਾਂਜੀ ਭਾਜੀ, ਹਾਂਜੀ ਭਾਜੀ, ਭਾਜੀ 60,000 ਦੀ ਤੇ ਉਹਦਾ ਦੋ ਖਰਚੀ ਹੈ।
70,000 ਦੀ? ਕਿਆ ਬਾਤ ਹੈ ਜੀ। ਵੇਖੋ ਵੀਰਿਓ ਵਚਨ ਚ ਨਹੀਂ, ਬਿਲਕੁਲ ਬਿਲਕੁਲ,
ਹੁਣ ਘਾਟਾ 40,000 ਘਾਟਾ
ਹੈਂ
ਪਰ ਘਾਟਾ ਵੀ ਵੀਰੇ ਬਹੁਤ ਪੈਂਦਾ ਤੁਹਾਨੂੰ ਫਿਰ ਇਸ
ਖਾਂਦੇ
ਹਾਂਜੀ, ਬਹੁਤ ਭਾਜੀ ਹੋਣਾ ਹੀ ਹੋਣਾ ਫਿਰ
ਹਿਸਾਬ ਨਾਲ। ਤੇ ਤੁਸੀਂ ਦੱਸਣ ਦੇ ਮਹਿੰਗੀ ਬੜੀ ਲਈ।
ਹੁਣ ਜਦੋਂ ਕੰਮ ਹੀ ਇਹ ਵਾ।
1 ਲੱਖ ਲਈ 7 ਦੀ ਆਪ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਬਾਕੀ ਚਲੋ ਵੀਰ ਨੇ ਸੱਚਾਈ ਦੱਸਤੀ ਹੈ, ਇੱਕ ਥਾਂ ਤੋਂ ਤੇਲ ਆ, ਤਾਂ 70 ਚੋਂ ਛੋਟ ਛਾੜ ਹੋ ਜੂ
ਹੋਰ ਮਾਨਤਾਨ ਕਰ ਦਾਂਗੇ ਛੋਟ ਛਾਟ।
ਹਾਂਜੀ
2000 68,000 ਦੀ ਆ ਫੋਨ ਕਰ।
68,000 ਦੀ।
ਹਾਂ, 68,000 ਦੀ ਹੋਣੀ ਹੈ।
ਬਾਕੀ ਕੋਈ ਫੋਨ ਲਾ ਲੇ ਯਾਰ, ਦੇ ਦੇਣੀ ਹੁਣ ਹਨਾ।
ਹਾਂਜੀ, ਦੇ ਦੇਣੀ।
ਕਿਆ ਬਾਤ ਹੈ। ਤਾਂ ਵੇਖੋ ਵੀਰਿਓ ਸੋਹਣੀਆਂ ਝੋਟੀਆਂ ਨੇ ਵੀਰ ਕੋਲੇ, ਵੱਡੀਆਂ ਝੋਟੀਆਂ ਨੇ। ਬਾਕੀ ਤੁਸੀਂ ਫੋਨ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ। ਸੋਹਣੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ, ਥਣ ਥੂੰ ਚੰਗੇ ਲੱਗੇ ਆ।
ਆ ਵੇਖੋ ਫੇਰ ਝੋਟੀ ਆ ਵੇਖੋ,
ਤਾਂ ਲੋਹੀ ਝੋਟੀ ਆ, ਬੱਚਾ ਸੋਹਣਾ ਪਾਇਆ ਇਹਨੇ, ਲੋਹੀ ਤਾਂ ਪਿਓਰ ਬੱਚਾ ਪਾ ਲਿਆ। ਕਿਆ ਬਾਤ ਹੈ,
ਇੰਨੀ ਸੀਲ ਆ ਜਿੰਨੀ ਜਿਹੜੀ ਮਰਜ਼ੀ ਹੇਠਾਂ ਹੋ ਜੋ, ਭਾਵੇਂ
ਭਾਵੇਂ ਬੱਚਾ ਵਾ ਛੱਡੋ,
ਕਿਆ ਬਾਤ ਹੈ।
ਭਾਵੇਂ ਬੱਚਾ ਵੀ ਨਾ ਛੱਡੋ।
ਜੇ ਕਿਸੇ ਨੇ ਕੱਟੀ ਰੱਖ ਕੇ ਜਾਣੀ ਆ ਹੁਣ 10,000 ਦੀ ਕੱਟੀ ਰੱਖ ਲਾਂਗੇ, ਬਿਨਾਂ ਬੱਚੇ ਤੋਂ ਮੱਝ ਵੀ ਲੈ ਸਕਦਾ।
ਹਾਂ,
ਹਾਂ
ਕਿਆ ਬਾਤ ਹੈ ਜੀ।
ਹਾਂਜੀ,
ਚੰਗੀ ਝੋਟੀ ਵੀਰੇ, ਬੱਚਾ ਵੀ ਚੰਗਾ ਪਾਇਆ।
ਬੱਚਾ 10,000 ਦੀ ਕੱਟੀ ਰੱਖ ਲਾਂਗੇ, 70,000 ਦੀ ਝੋਟੀ ਦੇ ਦਾਂਗੇ
ਠੀਕ ਆ ਜੀ, ਰੇਟ
ਹਾਂਜੀ
ਜੇ ਬੱਚੇ ਤੋਂ।
ਜਾਇਜ਼ ਆ ਜੀ।
ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਸੋਹਣੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ। ਆਓ ਇੱਥੇ ਵੀਰੇ, ਆਪ ਦੀ ਤਸੱਲੀ ਕਰੋ, ਪਾਸ ਕਰੋ।
ਦੋ ਟਾਈਮ ਆਪਣੀ ਵੀਡੀਓ ਤੱਕ ਜਿਹੜਾ ਵੀ ਨਹੀਂ ਆ ਸਕਦਾ ਆਪਣੀ।
ਬਿਲਕੁਲ
ਚਵਾਈ ਕਰਕੇ ਖਾਈ।
ਤਾਂ ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ ਖਰੀਦਦਾਰੀ ਕਰਨਾ, ਜੋ ਵੇਚ ਆ ਕੇ ਆਪ ਦਾ ਲਓ, ਹਨਾ ਵੀਰੇ?
ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਦੱਸੀ।
ਪਿੰਡ ਆਪਣਾ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 8436691319 ਨਾਲ ਕਾਲਾ ਜੀ।
ਠੀਕ ਆ ਜੀ, ਤਾਂ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ।